ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਨਾਲ ਜੀ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਇਹ ਰਹੇਗਾ, ਇਹ ਹੋਏਗਾ ਸਿਲਕ ਦੇ ਵਿੱਚ ਫੈਬਰਿਕ ਹੋਏਗਾ, ਨਾਲ ਜਿਹੜਾ ਦੁਪੱਟਾ ਹੋਏਗਾ ਬਨਾਰਸੀ ਹੋਏਗਾ। ਬਹੁਤ ਸੋਹਣਾ ਸੂਟ ਰਹੇਗਾ, ਬਹੁਤ ਸੋਹਣਾ ਫੈਬਰਿਕ ਹੈ ਜੀ। ਇਹ ਹੈਂਡ ਵਰਕ ਦਾ ਸੂਟ ਹੋਏਗਾ, ਨੈਕ ਤੇ ਹੈਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਅਗਰ ਫੋਟੋ ਵਿੱਚ ਕਲੀਅਰਲੀ ਜਿਹੜਾ ਤੁਹਾਨੂੰ ਨਹੀਂ ਕਢਾਈ ਦਿਖ ਰਹੀ, ਤੁਸੀਂ ਪਰਸਨਲੀ ਜਿਹੜਾ WhatsApp number ਤੇ ਫੋਟੋ ਮੰਗਵਾ ਸਕਦੇ ਹੋ, ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਲੈਣਾ ਚਾਹੁੰਦੇ ਹੋ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਦਾ, ਸਿੱਪੀ ਮੋਤੀ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਬਹੁਤ ਸੋਹਣਾ ਜਿਹੜਾ ਨੈਕ ਜਿਹੜਾ ਹੈ ਰੈਡੀ ਹੈਵੀ ਕੀਤਾ ਹੋਇਆ ਆ, ਠੀਕ ਹੈ। ਨਾਲ ਡੋਟਸ ਦਾ ਕੰਮ ਸਾਰੇ ਸ਼ਰਟ ਦੇ ਵਿੱਚ ਕੀਤਾ ਹੋਏਗਾ। ਨੈਕਸਟ ਨਾਲ ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ, ਸੂਟ ਤੋਂ ਵੀ ਜ਼ਿਆਦਾ ਦੁਪੱਟੇ ਦੀ ਲੁੱਕ ਬਹੁਤ ਅੱਛੀ ਹੈ। ਬਨਾਰਸੀ ਦੁਪੱਟਾ ਹੋਏਗਾ, ਢਾਈ ਮੀਟਰ ਦਾ ਹੋਏਗਾ। ਨੈਕਸਟ ਆਪਣਾ ਇਹ ਵਾਲਾ ਸੂਟ ਹੋਏਗਾ, ਇਹ ਹੋਏਗਾ ਨੈਚੁਰਲ ਕਰੇਪ ਵਿੱਚ, ਠੀਕ ਹੈ ਜੀ। ਨਾਲ ਦੁਪੱਟਾ ਰਹੇਗਾ ਵਿਸਕੋਜ਼ ਔਰਗੈਂਜ਼ਾ ਦਾ, ਦੁਪੱਟੇ ਤੇ ਫੋਰ ਸਾਈਡ ਲੈਸ ਲਗਾ ਕੇ ਫਿਨਿਸ਼ਿੰਗ ਪ੍ਰੋਪਰ ਕਰਕੇ ਨਾਲ ਡੋਟਸ ਦਾ ਕੰਮ ਕੀਤਾ ਸਾਰੇ ਦੁਪੱਟੇ। ਇਸ ਦੁਪੱਟੇ ਦੀ ਲੁੱਕ ਬਹੁਤ ਹੀ ਅੱਛੀ ਹੈ ਵਿਸਕੋਜ਼ ਔਰਗੈਂਜ਼ਾ ਦਾ। ਔਰਗੈਂਜ਼ਾ ਦਾ ਦੁਪੱਟਾ ਤਾਂ ਉੱਦਾਂ ਹੀ ਬਹੁਤ ਹੀ ਸੋਹਣਾ ਜਿਹੜਾ ਲੁੱਕ, ਗਰਲਿਸ਼ ਲੁੱਕ ਜਿਹੜੀ ਕ੍ਰੀਏਟ ਕਰ ਦਿੰਦਾ ਹੈ, ਠੀਕ ਹੈ ਜੀ। ਇਹ ਵੀ ਫੁੱਲੀ ਹੈਂਡ ਵਰਕ ਸੂਟ ਰਹੇਗਾ। ਨੈਕ ਤੇ ਦੇਖ ਸਕਦੇ ਹੋ, ਇਹ 'ਤੇ ਵੀ ਬਹੁਤ ਹੈਵੀ ਵਰਕ ਕੀਤਾ ਹੋਇਆ ਹੈ, ਬਹੁਤ ਸੋਹਣਾ ਕੰਮ ਕੀਤਾ, ਕੰਮ ਪੂਰੀ ਸਫਾਈ ਦਾ ਕੀਤਾ ਹੋਏਗਾ ਜੀ। ਇਹਦੇ ਵਿੱਚ ਆਪਣੇ ਕੋਲ ਥ੍ਰੀ ਕਲਰ ਅਵੇਲੇਬਲ ਆ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕਰਕੇ ਨਾਲ ਪੂਰੀ ਸ਼ਰਟ ਦੇ ਵਿੱਚ ਬੂਟੀ ਦਾ ਕੰਮ ਕੀਤਾ ਹੈ, ਨਾਲ ਦੁਪੱਟਾ ਜਿਹੜਾ ਉਸ ਤੋਂ ਵੀ ਜ਼ਿਆਦਾ ਸੋਹਣਾ। ਨੈਕਸਟ ਆਪਣੇ ਕੋਲ ਇਹ ਸ਼ਰਾਰਾ ਗਰਾਰੇ ਹੋਣਗੇ, ਵਿਸਕੋਜ਼ ਜੋਰਜੱਟ ਇਹਨਾਂ ਦਾ ਫੈਬਰਿਕ ਰਹੇਗਾ। ਨਾਲ ਦੁਪੱਟਾ ਬਹੁਤ ਸੋਹਣਾ, ਫੋਰ ਸਾਈਡ ਦੁਪੱਟੇ ਤੇ ਵਰਕ ਕੀਤਾ, ਨਾਲ ਪ੍ਰੋਪਰ ਲੇਸ ਲਗਾ ਕੇ ਨਾਲ ਫਿਨਿਸ਼ਿੰਗ ਕਰਕੇ ਦੁਪੱਟੇ ਨੂੰ ਡੋਟਸ ਦਾ ਕੰਮ ਸੈਂਟਰ ਪੈਨਲ 'ਚ ਕੀਤਾ ਹੋਏਗਾ। ਬਹੁਤ ਸੋਹਣਾ ਜਿਹੜਾ ਰੈਡੀ ਕੀਤਾ ਹੈ। ਸ਼ਰਟ ਦੇਖ ਸਕਦੇ ਹੈਵੀ ਬਣੀ ਹੋਈ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਦਾ ਕੰਮ ਕੀਤਾ ਤੇ ਗਰਾਰੇ ਦੇ ਵੀ ਨੀਚੇ ਬਹੁਤ ਸੋਹਣਾ ਹੈਵੀ ਵਰਕ ਕੀਤਾ ਹੋਇਆ ਆ। ਚੈੱਕ ਕਰ ਸਕਦੇ ਹੋ, ਆਹ ਵਾਲੀ ਲੁੱਕ ਜਿਹੜੀ ਸੂਟ ਗਰਾਰੇ ਜਾਂ ਸ਼ਰਾਰੇ ਦੀ ਬਣ ਕੇ ਨਿਕਲ ਕੇ ਆਏਗੀ। ਨੈਕਸਟ ਆਹ ਵਾਲਾ ਸੂਟ, ਇਹ ਵੀ ਵਿਸਕੋਜ਼ ਔਰਗੈਂਜ਼ਾ 'ਚ ਹੋਏਗਾ। ਇਹ ਵੀ ਗਰਾਰਾ ਸ਼ਰਾਰਾ ਹੋਏਗਾ। ਜੋ ਬਣਾਉਣਾ, ਸ਼ਰਾਰਾ ਬਣਾਉਣਾ, ਗਰਾਰਾ ਬਣਾਉਣਾ, ਤੁਸੀਂ ਬਣਵਾ ਸਕਦੇ ਹੋ। ਜਾਫਾ ਵਗੈਰਾ ਬਣਦਾ, ਉਹ ਵੀ ਬਣਵਾ ਸਕਦੇ ਹੋ। ਦੇਖ ਸਕ ਬਹੁਤ ਸੋਹਣਾ ਹੈਵੀ ਬਣਿਆ ਆ, ਸੈਲੀਬ੍ਰਿਟੀ ਸੂਟ ਹੈ ਇਹ, ਬਹੁਤ ਸੋਹਣਾ। ਜਿਹੜਾ ਪ੍ਰਾਈਜ਼ ਇਹਨਾਂ ਦਾ ਬਹੁਤ ਹੀ ਰੀਜ਼ਨੇਬਲ ਆ। ਅਗਰ ਤੁਹਾਨੂੰ ਇਹ ਪਾਰਟੀ ਵੀਅਰ ਕਿਤੇ ਵੀ ਤੁਸੀਂ ਮੈਰਿਜ ਫੰਕਸ਼ਨ ਦੇ ਲਈ ਬਾਏ ਕਰਨਾ ਚਾਹੁੰਦੇ, ਲੋਹੜੀ ਦੇ ਫੰਕਸ਼ਨ ਲਈ ਸਪੈਸ਼ਲੀ ਬਾਏ ਕਰਨਾ ਚਾਹੁੰਦੇ, ਕੁਛ ਲੁੱਕ ਡਿਫਰੈਂਟ ਲਿਆਉਣੀ ਚਾਹੁੰਦੇ ਆ, ਤਾਂ ਤੁਸੀਂ ਇਹ ਵਾਲੇ ਜਿਹੜੇ ਸਾਡੇ ਕੋਲੋਂ ਬਾਏ ਕਰ ਸਕਦੇ। ਇਹਨਾਂ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਕਲਰ ਅਵੇਲੇਬਲ ਆ। ਫੈਬਰਿਕ ਵਿਸਕੋਜ਼ ਔਰ ਜ਼ੋਰਜੱਟ ਰਹੇਗਾ।
ਠੀਕ ਹੈ ਜੀ, ਦੇਖ ਸਕਦੇ ਹੋ ਬਹੁਤ ਹੀ ਹੈਵੀ ਬਣਿਆ, ਸ਼ਰਟ ਬਹੁਤ ਹੈਵੀ ਬਣੀ ਹੋਈ ਆ, ਨਾਲ ਜਿਹੜਾ ਗਰਾਰਾ ਸ਼ਰਾਰਾ ਉਹ ਵੀ ਬਹੁਤ ਹੀ ਹੈਵੀ ਬਣਿਆ ਹੋਇਆ। ਤੁਹਾਨੂੰ ਫੋਟੋਜ਼ ਦਿਖਾ ਰਹੇ ਆ ਨਾਲ ਦੀ ਨਾਲ, ਦੇਖ ਉੱਤੇ ਤੁਹਾਨੂੰ ਪਤਾ ਚੱਲ ਜਾਏਗਾ ਕਿ ਲੁੱਕ ਕਿੱਦਾਂ ਦੀ ਜਿਹੜੀ ਨਿਕਲ ਕੇ ਆਏਗੀ। ਦੇਖ ਸਕਦੇ ਆ, ਅਗਰ ਤੁਸੀਂ ਇੱਦਾਂ ਬਣਾਉਣਾ, ਇੱਦਾਂ ਵੀ ਬਣਵਾ ਸਕਦੇ, ਤੁਹਾਡੀ ਆਪਣੀ ਮਰਜ਼ੀ ਆ। ਤੁਸੀਂ ਇਹਨੂੰ ਅਗਰ ਲਹਿੰਗਾ ਸਟਾਈਲ ਬਣਾਉਣਾ ਚਾਹੁੰਦੇ, ਇੱਦਾਂ ਵੀ ਬਣਵਾ ਸਕਦੇ ਹੋ, ਜਿੱਦਾਂ ਚਾਹੁੰਦੇ ਤੁਸੀਂ ਇਹਨੂੰ ਇਹ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲਾ, ਇਹ ਵੀ ਟਿਸ਼ੂ ਸ਼ਿਮਰ ਦਾ ਫੈਬਰਿਕ ਰਹੇਗਾ, ਨਾਲ ਦੁਪੱਟਾ ਜਿਹੜਾ ਸ਼ਿਮਰ ਦਾ ਹੋਏਗਾ ਜੀ। ਬਹੁਤ ਸੋਹਣਾ ਫੈਬਰਿਕ ਟਿਸ਼ੂ ਸ਼ਿਮਰ ਦਾ ਹੋਏਗਾ, ਨਾਲ ਮਸ਼ੀਨ ਵਰਕ ਦਾ ਕੰਮ ਕੀਤਾ ਆ। ਆਪਾਂ ਤੁਹਾਨੂੰ ਨੇੜੇ ਤੋਂ ਵਰਕ ਦਿਖਾ ਰਹੇ ਹਾਂ, ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਦੁਪੱਟੇ ਤੇ ਵੀ ਫੋਰ ਸਾਈਡ ਤੇ ਵਰਕ ਕਰਕੇ ਦੁਪੱਟੇ ਨੂੰ ਰੈਡੀ ਕੀਤਾ ਆ। ਇਹ ਲਾਈਟ ਜਿਹਾ ਜਿਹੜਾ ਆ ਕਰੀਮ ਕਲਰ ਹੋਏਗਾ। ਠੀਕ ਹੈ, ਜਿਹੜੀਆਂ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ ਉਹਨਾਂ ਦੇ ਲਈ ਇਹ ਬੈਸਟ ਕਲਰ ਰਹੇਗਾ। ਠੀਕ ਹੈ, ਤੁਸੀਂ ਗਰਾਰੇ ਸ਼ਰਾਰੇ ਤੇ ਚੈੱਕ ਕਰ ਸਕਦੇ ਹੋ, ਡੋਟਸ ਦਾ ਕੰਮ ਕਰਕੇ ਬਹੁਤ ਸੋਹਣਾ ਸਾਰੇ ਜਿਹੜੇ ਇਹਨੂੰ ਰੈਡੀ ਕੀਤਾ ਆ। ਇਹਦੇ ਨਾਲ ਵੀ ਤੁਸੀਂ ਜੋ ਬਣਵਾਉਣਾ ਬਣਵਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਹੈ, ਇਹਨਾਂ ਵਿੱਚੋਂ ਜਿਹੜਾ ਵੀ ਪਸੰਦ ਆਉਂਦਾ, ਉਮੀਦ ਹੈ ਜੀ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ ਅਤੇ ਤੁਸੀਂ ਕਿੱਦਾਂ ਦੇ ਸੂਟ ਜਿਹੜੇ ਆ ਲਾਈਕ ਕਰਦੇ ਹੋ। ਓਕੇ ਜੀ, ਧੰਨਵਾਦ।